ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦਾ ਵਿਸ਼ਾ ਸਾਡਾ ਕਿ ਉਹਨਾਂ ਲੋਕਾਂ ਨੂੰ ਇਹ ਵਾਲੀਆਂ ਬਿਮਾਰੀਆਂ ਨਹੀਂ ਲੱਗਦੀਆਂ ਜੋ ਇਹ ਸਾਗ ਖਾਂਦੇ ਨੇ। ਪਿਛਲੀ ਵੀਡੀਓ ਵਿੱਚ ਵੀ ਅਸੀਂ ਸਾਗ ਬਾਰੇ ਜ਼ਿਕਰ ਕੀਤਾ ਸੀ ਕਿ ਸਾਗ ਵਿੱਚ ਇਹ ਚੀਜ਼ ਪਾ ਕੇ ਖਾਣ ਨਾਲ ਸਾਗ ਹੋਰ ਵੀ ਗੁਣਕਾਰੀ ਬਣ ਜਾਂਦਾ, ਤੇ ਉਹ ਚੀਜ਼ ਸੀ ਬਾਥੂ, ਜਿਸ ਨੂੰ ਪਾਉਣ ਦੇ ਨਾਲ ਸਾਗ ਦੇ ਫਾਇਦਿਆਂ ਦੀ ਗੱਲ ਕੀਤੀ ਸੀ। ਪਰ ਅੱਜ ਅਸੀਂ ਗੱਲ ਕਰਨੀ ਕਿ ਸਾਗ ਖਾਣ ਨਾਲ ਕਿਹੜੀਆਂ ਬਿਮਾਰੀਆਂ ਨਹੀਂ ਲੱਗਦੀਆਂ ਤੇ ਸਾਗ ਵਿੱਚ ਕਿਹੜੇ-ਕਿਹੜੇ ਤੱਤ ਪਾਏ ਜਾਂਦੇ ਆ ਜੋ ਸਾਡੇ ਸਰੀਰ ਨੂੰ ਨਿਰੋਗ ਰੱਖਦੇ ਆ, ਸਾਨੂੰ ਤਾਕਤਵਰ ਬਣਾਉਂਦੇ ਆ। ਅੱਜ ਅਸੀਂ ਸਾਗ ਦੇ ਫਾਇਦਿਆਂ ਦੀ ਗੱਲ ਕਰਨੀ ਆ। ਹੁਣ ਸਭ ਤੋਂ ਪਹਿਲਾਂ ਤਾਂ ਗੱਲ ਕਰੀਏ ਕਿ ਕਿਹੜਾ ਸਾਗ ਆ ਜੋ ਸਾਨੂੰ ਫਾਇਦੇ ਦਿੰਦਾ। ਤੁਸੀਂ ਕਹੋਗੇ ਕਿ ਸਾਗ ਤਾਂ ਸਾਗ ਹੀ ਆ। ਬਿਲਕੁਲ ਨਹੀਂ, ਸਾਗ ਕਈ ਤਰੀਕਿਆਂ ਨਾਲ ਬਣਾਇਆ ਜਾਂਦਾ। ਕੁਝ ਲੋਕ ਪਾਲਕ ਦਾ ਸਾਗ ਬਣਾ ਕੇ ਖਾਂਦੇ ਆ ਤੇ ਕੁਝ ਲੋਕ ਪਾਲਕ ਵਿੱਚ ਪਨੀਰ ਪਾ ਕੇ ਪਾਲਕ ਪਨੀਰ ਬਣਾ ਕੇ ਖਾਂਦੇ ਆ ਤੇ ਕੁਝ ਲੋਕ ਚਲਾਈ ਵਗੈਰਾ ਦਾ ਸਾਗ ਵੀ ਬਣਾ ਲੈਂਦੇ ਆ। ਪਰ ਜਿਸ ਸਾਗ ਦੀ ਅਸੀਂ ਅੱਜ ਗੱਲ ਕਰਨੀ ਉਹ ਆ ਸਰ੍ਹੋਂ ਦਾ ਸਾਗ। ਸਰ੍ਹੋਂ ਦੇ ਸਾਗ ਵਿੱਚ ਮਿਲਣ ਵਾਲੇ ਤੱਤ ਤੇ ਉਹਦੇ ਫਾਇਦਿਆਂ ਬਾਰੇ ਗੱਲ ਕਰਨੀ ਅੱਜ ਅਸੀਂ। ਜੋ ਲੋਕ ਸਰ੍ਹੋਂ ਦਾ ਸਾਗ ਬਣਾ ਕੇ ਖਾਂਦੇ ਨੇ ਨਾ, ਉਹਨਾਂ ਨੂੰ ਫਿਰ ਇਹ ਵਾਲੀਆਂ ਬਿਮਾਰੀਆਂ ਨਹੀਂ ਲੱਗਦੀਆਂ। ਜਿਵੇਂ ਕੁਝ ਲੋਕਾਂ ਨੂੰ ਤੁਸੀਂ ਵੇਖਿਆ ਹੋਵੇਗਾ ਅੱਖਾਂ ਦੇ ਰੋਗ ਲੱਗ ਜਾਂਦੇ, ਦਿਲ ਦੇ ਰੋਗ ਲੱਗ ਜਾਂਦੇ, ਕੈਂਸਰ, ਹੱਡੀਆਂ ਕਮਜ਼ੋਰ, ਪੇਟ ਨਾਲ ਸੰਬੰਧਿਤ ਰੋਗ, ਫੇਫੜਿਆਂ ਦੇ ਰੋਗ ਤੇ ਹੋਰ ਵੀ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਲੱਗ ਜਾਂਦੀਆਂ। ਤੇ ਜਿਹੜੇ ਲੋਕ ਫਿਰ ਸਰ੍ਹੋਂ ਦਾ ਸਾਗ ਬਣਾ ਕੇ ਖਾਂਦੇ ਨੇ ਨਾ, ਉਹ ਤੰਦਰੁਸਤ ਰਹਿੰਦੇ ਨੇ, ਉਹ ਇਹਨਾਂ ਬਿਮਾਰੀਆਂ ਤੋਂ ਬਚ ਜਾਂਦੇ ਨੇ, ਉਹਨਾਂ ਨੂੰ ਫਿਰ ਇਹ ਬਿਮਾਰੀਆਂ ਨਹੀਂ ਲੱਗਦੀਆਂ। ਸਾਗ ਸਰੀਰ ਲਈ ਬਹੁਤ ਫਾਇਦੇਮੰਦ ਆ ਕਿਉਂਕਿ ਇਸ ਵਿੱਚ ਬਹੁਤ ਸਾਰੇ ਤੱਤ ਪਾਏ ਜਾਂਦੇ ਆ, ਜਿਵੇਂ vitamin A, vitamin B twelve, vitamin C, vitamin D, calcium, protein, fibre, potassium, iron ਤੇ ਹੋਰ ਵੀ ਬਹੁਤ ਸਾਰੇ ਤੱਤ ਪਾਏ ਜਾਂਦੇ ਜੋ ਸਾਡੇ ਸਰੀਰ ਲਈ ਬਹੁਤ ਹੀ ਲਾਹੇਵੰਦ ਹੁੰਦੇ ਤੇ ਇਹ ਤੱਤ ਸਾਡੇ ਸਰੀਰ ਨੂੰ ਬਹੁਤ ਸਾਰੀਆਂ ਲੱਗਣ ਵਾਲੀਆਂ ਬਿਮਾਰੀਆਂ ਤੋਂ ਬਚਾਉਂਦੇ ਨੇ, ਸਾਡੇ ਸਰੀਰ ਨੂੰ ਤੰਦਰੁਸਤ ਰੱਖਦੇ ਨੇ, ਸਾਨੂੰ ਅਰੋਗ ਰੱਖਦੇ ਨੇ। ਹੁਣ ਜੋ ਲੋਕ ਸਾਗ ਖਾਂਦੇ ਨੇ ਨਾ, ਉਹਨਾਂ ਨੂੰ ਕੈਂਸਰ ਦੇ ਰੋਗ ਨਹੀਂ ਲੱਗਦੇ, ਜਿਵੇਂ ਛਾਤੀ ਦਾ ਕੈਂਸਰ, ਫੇਫੜਿਆਂ ਦੇ ਰੋਗ, ਦਿਲ ਦੇ ਰੋਗ, ਇਹ ਤੇ ਪੇਟ ਨਾਲ ਜੁੜੇ ਹੋਰ ਵੀ ਬਹੁਤ ਸਾਰੇ ਰੋਗ ਆ ਜਿਹੜੇ ਉਹ ਨਹੀਂ ਲੱਗਦੇ।
ਤੇ ਹੱਡੀਆਂ ਵੀ ਮਜ਼ਬੂਤ ਰਹਿੰਦੀਆਂ, ਕਿਉਂਕਿ ਸਾਗ ਵਿੱਚ ਜੋ ਬਹੁਤ ਸਾਰੀ ਮਾਤਰਾ ਵਿੱਚ ਕੈਲਸ਼ੀਅਮ ਮਿਲਦਾ ਨਾ, ਉਹ ਹੱਡੀਆਂ ਨੂੰ ਮਜ਼ਬੂਤ ਕਰਦਾ। ਤੇ ਕਿਉਂਕਿ ਸਾਗ ਵਿੱਚੋਂ ਹੱਡੀਆਂ ਨੂੰ ਫਿਰ ਕੈਲਸ਼ੀਅਮ ਮਿਲ ਜਾਂਦਾ, ਜਿਸ ਕਰਕੇ ਹੱਡੀਆਂ ਮਜ਼ਬੂਤ ਰਹਿੰਦੀਆਂ ਵਾ ਤੇ ਫਿਰ ਸਰੀਰ ਨੂੰ ਬਹੁਤ ਹੀ ਲਾਹੇਵੰਦ ਬਣ ਜਾਂਦਾ ਇਹ ਸਾਗ ਖਾਣਾ। ਹੁਣ ਸਾਗ ਖਾਣ ਦਾ ਇੱਕ ਹੋਰ ਬਹੁਤ ਵੱਡਾ ਫਾਇਦਾ ਕਿ ਇਹ ਅੱਖਾਂ ਦੀ ਰੋਸ਼ਨੀ ਨੂੰ ਤੇਜ਼ ਰੱਖਦਾ, ਅੱਖਾਂ ਦੀ ਰੋਸ਼ਨੀ ਕਮਜ਼ੋਰ ਨਹੀਂ ਹੋਣ ਦਿੰਦਾ, ਕਿਉਂਕਿ ਇਸ ਵਿੱਚੋਂ ਵਿਟਾਮਿਨ ਏ ਬਹੁਤ ਸਾਰੀ ਮਾਤਰਾ ਵਿੱਚ ਮਿਲ ਜਾਂਦਾ, ਜੋ ਅੱਖਾਂ ਦੀ ਰੋਸ਼ਨੀ ਵਾਸਤੇ ਬਹੁਤ ਹੀ ਲਾਹੇਵੰਦ ਆ। ਸਰਦੀਆਂ ਦਾ ਤੋਹਫਾ ਆ, ਸਾਡੇ ਸਰੀਰ ਨੂੰ ਮਿਲਿਆ ਸਰਦੀਆਂ ਵਿੱਚ ਇੱਕ ਵਰਦਾਨ ਆ, ਜੋ ਖੂਨ ਦੀ ਕਮੀ ਨੂੰ ਪੂਰਾ ਕਰਦਾ ਆ। ਤੇ ਸਰਦੀਆਂ ਵਿੱਚ ਮਿਲਣ ਵਾਲਾ ਇਹ ਸਾਗ ਸਰ੍ਹੋਂ ਦਾ ਜ਼ਰੂਰ ਹੀ ਬਣਾ ਕੇ ਖਾਣਾ ਚਾਹੀਦਾ, ਤਾਂ ਜੋ ਅਸੀਂ ਬਿਮਾਰੀਆਂ ਤੋਂ ਰਹਿਤ ਰਹਿ ਸਕੀਏ, ਸਾਡਾ ਸਰੀਰ ਤੰਦਰੁਸਤ ਰਹਿ ਸਕੇ। ਤੇ ਕੁਝ ਲੋਕ ਇਸ ਸਾਗ ਦਾ ਮਜ਼ਾਕ ਵੀ ਬਣਾਉਂਦੇ ਨੇ। ਤੁਸੀਂ ਆਮ ਹੀ ਕਈ ਵੀਡੀਓਜ਼ ਕਈ ਜਗ੍ਹਾ ਤੇ ਵੇਖਿਆ ਹੋਏਗਾ ਕਿ ਸਾਗ ਬਣਾ ਲਓ ਤੇ ਹਫਤਾ ਚਲਾ ਲਵੋ। ਇਹ ਗੱਲ ਨਹੀਂ ਹੁੰਦੀ, ਇਹ ਬਣਾਉਣ ਵਾਲੇ ਤੇ ਨਿਰਭਰ ਕਰਦਾ ਹੁੰਦਾ ਕਿ ਉਸ ਨੇ ਕਿੰਨਾ ਬਣਾਉਣਾ ਤੇ ਕਿਵੇਂ ਬਣਾਉਣਾ। ਇਹ ਵੀ ਜਿਵੇਂ ਦੂਜੀ ਸਬਜ਼ੀ ਤਿਆਰ ਕੀਤੀ ਜਾਂਦੀ ਆ, ਉਸ ਤਰ੍ਹਾਂ ਹੀ ਬਣਾਉਣਾ ਚਾਹੀਦਾ ਆ। ਦੋ ਟਾਈਮ ਖਾਧਾ ਜਾਵੇ, ਸਵੇਰੇ ਤੇ ਸ਼ਾਮ। ਇਹ ਤਾਂ ਬਣਾਉਣ ਵਾਲੇ ਤੇ ਨਿਰਭਰ ਕਰਦਾ। ਹੁਣ ਤੁਸੀਂ ਕੋਈ ਹੋਰ ਵੀ ਸਬਜ਼ੀ ਬਣਾ ਕੇ ਹਫਤਾ ਰੱਖੀ ਜਾਓ ਤਾਂ ਇਹਦੇ ਵਿੱਚ ਤਾਂ ਫਿਰ ਕਿਸੇ ਦਾ ਕੋਈ ਕਸੂਰ ਨਹੀਂ ਨਾ। ਇਸ ਕਰਕੇ ਇਸ ਨੂੰ ਮਜ਼ਾਕ ਦਾ ਪਾਤਰ ਨਾ ਬਣਾਓ, ਇਹ ਸਰੀਰ ਲਈ ਬਹੁਤ ਹੀ ਲਾਹੇਵੰਦ ਆ। ਇਸ ਨੂੰ ਹਰ ਉਮਰ ਦੇ ਇਨਸਾਨ ਨੂੰ ਖਾਣਾ ਚਾਹੀਦਾ ਆ। ਤੇ ਫਿਰ ਇਸ ਨੂੰ ਬਣਾਉਣ ਦਾ ਤਰੀਕਾ ਵੀ ਬਹੁਤ ਵਧੀਆ ਹੋਣਾ ਚਾਹੀਦਾ। ਹੁਣ ਕੁਝ ਲੋਕ ਕੀ ਕਰਦੇ, ਅਲਮੀਨੀਅਮ ਦੇ ਭਾਂਡੇ ਵਿੱਚ ਸਾਗ ਨੂੰ ਬਣਾ ਲੈਂਦੇ ਆ ਤੇ ਫਿਰ ਇਹ ਤੁਸੀਂ ਸਾਰੇ ਜਾਣਦੇ ਹੋ ਕਿ ਅਲਮੀਨੀਅਮ ਦੇ ਭਾਂਡੇ ਵਿੱਚ ਬਣੀ ਕੋਈ ਵੀ ਚੀਜ਼ ਜਿਹੜੀ ਉਹਦਾ ਦੇ ਤੱਤ ਖਤਮ ਹੋ ਜਾਂਦੇ ਨੇ, ਤਰਾਨਵੇਂ ਪਰਸੈਂਟ ਤੱਤ ਜਿਹੜੇ ਉਹ ਨਸ਼ਟ ਹੋ ਜਾਂਦੇ ਨੇ, ਤੇ ਬਾਕੀ ਫਿਰ ਪਿੱਛੇ ਕੀ ਰਹਿ ਗਿਆ? ਫਿਰ ਅਸੀਂ ਉਸ ਤਰ੍ਹਾਂ ਤਾਂ ਚੀਜ਼ਾਂ ਸਿਹਤ ਦੀ ਭਲਾਈ ਵਾਸਤੇ ਬਹੁਤ ਸਾਰੀਆਂ ਖਾਂਦੇ ਹਾਂ ਕਿ ਜੋ ਸਾਡੇ ਸਰੀਰ ਲਈ ਲਾਹੇਵੰਦ ਹੋਣ, ਪਰ ਜਦੋਂ ਬਣਾਉਣ ਲੱਗਿਆਂ ਅਸੀਂ ਗਲਤ ਭਾਂਡੇ ਦਾ ਇਸਤੇਮਾਲ ਕਰ ਲੈਂਦੇ ਹਾਂ ਨਾ, ਤਾਂ ਫਿਰ ਉਹਨਾਂ ਚੀਜ਼ਾਂ ਦੇ ਸਾਰੇ ਹੀ ਤੱਤ ਅਸੀਂ ਖਰਾਬ ਕਰਕੇ ਬੈਠ ਜਾਂਦੇ ਹਾਂ। ਤੇ ਸਾਡੇ ਬਜ਼ੁਰਗ ਜਦੋਂ ਸਾਗ ਬਣਾਉਂਦੇ ਸੀ ਨਾ, ਤਾਂ ਉਹ ਚੁੱਲ੍ਹੇ 'ਤੇ ਫਿਰ ਮਿੱਟੀ ਦੇ ਭਾਂਡੇ ਵਿੱਚ ਸਾਗ ਬਣਾਉਂਦੇ ਸੀ, ਤੌੜੀ ਵਿੱਚ ਸਾਗ ਬਣਾਉਂਦੇ ਸੀ। ਤੇ ਫਿਰ ਉਹ ਜਦੋਂ ਚੁੱਲ੍ਹੇ ਦੀ ਅੱਗ ਤੇ ਉੱਤੇ ਹਲਕੀ ਹਲਕੀ ਅੱਗ 'ਤੇ ਬਣਦਾ ਸੀ ਨਾ, ਤਾਂ ਉਹ ਬਣਦਾ ਵੀ ਬਹੁਤ ਹੀ ਸਵਾਦ ਸੀ। ਤਾਂ ਸਿਹਤਮੰਦ ਤਾਂ ਵੈਸੇ ਹੀ ਸੀ ਉਹ, ਕਿਉਂਕਿ ਇਸ ਵਿੱਚ ਬਹੁਤ ਸਾਰੇ ਤੱਤ ਮਿਲਦੇ ਆ ਤੇ ਸਿਹਤ ਲਈ ਵਰਦਾਨ ਤਾਂ ਉਹ ਪਹਿਲਾਂ ਹੀ ਸੀ। ਤੇ ਫਿਰ ਉਹ ਹੌਲੀ ਹੌਲੀ ਮਿੱਠੀ ਮਿੱਠੀ ਅੱਗ 'ਤੇ ਜਦੋਂ ਬਣਦਾ ਸੀ ਨਾ, ਤਾਂ ਉਸ ਦਾ ਸਵਾਦ ਦੁੱਗਣਾ ਚੌਗੁਣਾ ਹੋ ਜਾਂਦਾ ਸੀ।
ਤੇ ਫਿਰ ਤੁਸੀਂ ਵੀ ਸਾਗ ਨੂੰ ਜਦੋਂ ਬਣਾਓ ਤਾਂ ਫਿਰ ਚੁੱਲ੍ਹੇ ਦੀ ਅੱਗ ਤੇ, ਮੱਠੀ ਮੱਠੀ ਅੱਗ ਤੇ ਸਾਗ ਨੂੰ ਬਣਾਓ, ਤਾਂ ਜੋ ਇਸ ਦੇ ਤੱਤ ਵੀ ਬਰਕਰਾਰ ਰਹਿਣ, ਤੱਤ ਵੀ ਬਣੇ ਰਹਿਣ ਤੇ ਇਸ ਦਾ ਸਵਾਦ ਵੀ ਦੁੱਗਣਾ ਚੌਗਣਾ ਹੋ ਜਾਵੇ। ਤੇ ਫਿਰ ਬਿਮਾਰੀਆਂ ਤੋਂ ਬਚਣ ਵਾਸਤੇ ਹਰ ਉਮਰ ਦੇ ਵਿਅਕਤੀ ਨੂੰ ਸਾਗ ਜ਼ਰੂਰ ਖਾਣਾ ਚਾਹੀਦਾ ਤਾਂ ਕਿ ਉਹ ਤੰਦਰੁਸਤ ਰਹਿ ਸਕੇ। ਆਸ ਕਰਦੇ ਹਾਂ ਤੁਹਾਨੂੰ ਵੀਡੀਓ ਜ਼ਰੂਰ ਪਸੰਦ ਆਈ ਹੋਵੇਗੀ। ਖੁਸ਼ ਰਹੋ, ਤੰਦਰੁਸਤ ਰਹੋ।